ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ। ਜਿਹੜਾ ਸ਼੍ਰੋਮਣੀ ਕਮੇਟੀ ਹਰ ਸਾਲ ਦੀ ਤਰ੍ਹਾਂ ਜਥਾ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਭੇਜਦੇ ਆ ਤੇ ਜਥਾ ਸੱਤ ਸੌ ਤਰੇਹਠ ਜਿਹੜੇ ਯਾਤਰੀ ਆ, ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ ਤੇਈ ਤਰੀਕ ਨੂੰ ਜਿਹੜਾ ਜਥਾ ਜਿਹੜਾ ਵਾਪਸੀ ਕਰੇਗਾ।
ਇਸ ਵਾਰ ਜਦੋਂ ਵੀਜ਼ਾ ਲੱਗਾ ਤੇ ਮਨ 'ਚ ਇੰਨਾ ਖੁਸ਼ੀ ਹੈ ਕਿ ਦੱਸ ਨਹੀਂ ਸਕਦੇ ਤੁਹਾਨੂੰ।
ਆਪਾਂ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਆਪਾਂ ਨੂੰ ਵੀਜ਼ਾ ਮਿਲ ਗਿਆ ਜੀ, ਆਪਾਂ ਬਹੁਤ ਖੁਸ਼ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਇੰਦਰਪਾਲ ਸਿੰਘ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਜੇ, ਕੀ ਕਹਿਣਾ ਚਾਹੋਗੇ ਪਹਿਲੀ ਪਾਤਸ਼ਾਹੀ ਜੀ ਦਾ ਪ੍ਰਕਾਸ਼ ਪੁਰਬ?
ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ ਹੋਈ ਹੈ ਜੋ ਮਹਾਰਾਜ ਨੇ ਆਪਣੇ ਪਹਿਲੇ ਪ੍ਰਕਾਸ਼ ਪੁਰਬ ਤੇ ਉੱਥੇ ਸੇਵਾ ਦਾ ਮੌਕਾ ਲਿਆ ਹੈ ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ, ਜੋ ਕਿ ਕਈ ਜਗ੍ਹਾ ਤੋਂ ਆਲ ਵਰਲਡ ਤੋਂ ਜਿਹੜੀ ਸਿੱਖ ਸੰਗਤ ਹੈ ਉੱਥੇ ਦਰਸ਼ਨਾਂ ਲਈ ਜਾ ਰਹੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਯਤਨਾਂ ਸਦਕਾ ਤੇ ਭਾਰਤ ਸਰਕਾਰ ਦੇ ਉਹਨਾਂ ਦੀ ਇਜਾਜ਼ਤ ਨਾਲ ਜੋ ਕਿ ਉਹਨਾਂ ਦੇ ਦਰਸ਼ਨ ਹੋ ਰਹੇ ਨੇ ਗੁਰਧਾਮਾਂ ਦੇ ਪਾਕਿਸਤਾਨ ਵਿੱਚ। ਗੁਰੂ ਸਾਹਿਬ ਨੇ ਇਹ ਸੇਵਾ ਜੋ ਹੈ ਆਪਣੀ ਕੀਰਤਨ ਰੂਪੀ ਜਿਹੜੀ ਉੱਥੇ ਸੇਵਾ ਲੈਣੀ ਹੈ ਤੇ ਗੁਰੂ ਸਾਹਿਬ ਆਪਣੀ ਕਿਰਪਾ ਕਰਕੇ ਹੀ ਇਹ ਸੇਵਾ ਨਿਭਾ ਲੈਣਗੇ ਜੀ।
ਕਿੰਨੀ ਤਰੀਕ ਨੂੰ ਜਥਾ ਵਾਪਸ ਆ?
ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ ਵਾਪਸੀ ਹੈ ਉੱਥੋਂ। ਹਾਂਜੀ,
ਤੇ ਪਹਿਲੀ ਵਾਰ ਜਾ ਰਹੇ ਜੀ ਜਥਾ?
ਹਾਂਜੀ, ਜਥਾ ਪਹਿਲੀ ਵਾਰ ਜਾ ਰਿਹਾ।
ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਨਵੰਬਰ ਨੂੰ ਜੋ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਹਰ ਸਾਲ ਦੀ ਤਰ੍ਹਾਂ ਜਥਾ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਭੇਜਦੇ ਆ ਤੇ ਉਹ ਜਥਾ ਹੁਣ ਰਵਾਨਾ ਹੋਣਾ ਹੈ। ਸਾਡੇ ਲੀਡਰ ਦੇ ਤੌਰ ਤੇ ਸਰਦਾਰ ਗੁਰਨਾਮ ਸਿੰਘ ਤੇ ਡਿਪਟੀ ਲੀਡਰ ਦੇ ਤੌਰ ਤੇ ਸਰਨਜੀਤ ਕੌਰ ਜਿਹੜੇ ਜਥੇ ਦੀ ਅਗਵਾਈ ਕਰਨਗੇ ਤੇ ਜਥਾ ਸੱਤ ਸੌ ਤਰੇਹਠ ਜਿਹੜੇ ਯਾਤਰੀ ਆ, ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ ਤੇਈ ਤਰੀਕ ਨੂੰ ਜਿਹੜਾ ਜਥਾ ਜਿਹੜਾ ਵਾਪਸੀ ਕਰੇਗਾ। ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ਼੍ਰੋਮਣੀ ਕਮੇਟੀ ਦੇ ਇੰਚਾਰਜ ਜਾ ਰਹੇ ਆ, ਸੇਵਾਦਾਰ ਜਾ ਰਹੇ ਆ ਤੇ ਇਹ ਵੀ ਆ ਕਿ ਉੱਥੇ ਤੇਈ ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ ਤੇਈ ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਕਕਾਰ ਜਿਹੜੇ ਆ amritsar ਚਾਰ ਦੇ ਲਈ ਕਕਾਰ ਜਿਹੜੇ ਆ ਉਹ ਵੀ ਨਾਲ ਜਾ ਰਹੇ। ਬਾਕੀ ਇੰਤਜ਼ਾਮ ਜਿੱਦਾਂ ਸਰਕਾਰ ਜਿਨ੍ਹਾਂ ਜਿਨ੍ਹਾਂ ਨੂੰ ਦੇਣਾ ਉਹਦਾ ਲਈ ਸਰੋਪੇ ਵਗੈਰਾ ਵੀ ਲੋਈਆਂ ਉਹ ਵੀ ਨਾਲ ਲੈ ਕੇ ਜਾ ਰਿਹਾ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ ਤੇ ਇਹਦੇ ਪੁਖਤਾ ਪ੍ਰਬੰਧ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ। ਤੇ ਮੈਂ ਅਰਦਾਸ ਕਰਦਾ ਕਿ ਜੱਥਾ ਆਪਣੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ ਤੇਈ ਤਰੀਕ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਨਨ ਸਾਹਿਬ, ਜਿਵੇਂ ਕਿ ਹਰ ਸਾਲ ਵੀਜ਼ੇ ਜਿਹੜੇ ਸ਼ਰਧਾਲੂ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਲੱਗਣ, ਪਰ ਨਹੀਂ ਲੱਗਦੇ, ਨਿਰਾਸ਼ ਹੁੰਦੇ ਨੇ। ਉਹਨਾਂ ਨੂੰ ਲੱਗਦਾ ਕਿ ਐਸਜੀਪੀਸੀ ਵੱਲੋਂ ਕਦਮ ਨਹੀਂ ਚੁੱਕੇ ਜਾਂਦੇ। ਉਹਨਾਂ ਸੰਗਤਾਂ ਨੂੰ ਕੀ ਅਪੀਲ ਕੀਤੀ?
ਦੇਖੋ, ਬੜਾ ਮਨ ਦੁਖੀ ਹੁੰਦਾ ਕਿਉਂਕਿ ਤਿੰਨ ਹਜ਼ਾਰ ਦਾ ਕੋਟਾ ਜਿਹੜਾ ਹੈ ਪਾਕਿਸਤਾਨ ਸਰਕਾਰ ਨੇ ਵੀ ਕਿਹਾ ਆ ਤਾਂ ਪਾਕਿਸਤਾਨ ਦੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਵੀ ਕਿਹਾ ਆ, ਪਰ ਮਨ ਨੂੰ ਬੜਾ ਦੁੱਖ ਲੱਗਦਾ ਕਿ ਅਸੀਂ ਬਾਈ ਸੌ ਚੁਤਾਲੀ ਜਿਹੜੇ ਵੀਜ਼ਾ ਲੱਗਣ ਦੇ ਲਈ ਪਾਸਪੋਰਟ ਭੇਜੇ ਸੀ ਤੇ ਸੱਤ ਸੌ ਤਰੇਹਠ ਸਾਰੇ ਵੀਜ਼ੇ ਲੱਗੇ ਆ ਤੇ ਚੌਦਾਂ ਸੌ ਇਕਿਆਸੀ ਜਿਹੜੇ ਆ ਉਹਨਾਂ ਦੇ ਪਾਸਪੋਰਟ ਰਿਜੈਕਟ ਹੋਏ, ਵੀਜ਼ੇ ਨਹੀਂ ਲੱਗੇ। ਪਰ ਉਹਨਾਂ ਦਾ ਸਿਸਟਮ ਬਾਰੇ ਨਹੀਂ ਪਤਾ ਲੱਗਦਾ। ਪ੍ਰਧਾਨ ਜੀ ਨੇ ਜਦੋਂ ਅੰਤਰਿਮ ਕਮੇਟੀ ਦੀ ਪਰਸੋਂ ਮੀਟਿੰਗ ਹੋਈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਡੈਪੂਟੇਸ਼ਨ ਪਾਕਿਸਤਾਨ ਐਮਬੈਸੀ ਨੂੰ ਵੀ ਜਾ ਕੇ ਮਿਲੇਗਾ। ਤਾਂ ਮੈਂ ਪ੍ਰਧਾਨ ਜੀ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਸਰਕਾਰ ਦੇ ਨਾਲ ਜਿਹੜਾ ਵਕਫ ਬੋਰਡ ਆ, ਰਾਣਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਵੇ, ਕਿਉਂਕਿ ਖੱਜਲ ਖੁਆਰੀ ਨਾ ਹੋਵੇ। ਜੇ ਸਾਨੂੰ ਇੰਨੇ ਹੀ ਵੀਜ਼ੇ ਦੇਣੇ ਤਾਂ ਅਸੀਂ ਓਨੇ ਪਾਸਪੋਰਟ ਭੇਜੀਏ, ਤੇ ਇਹਦੇ ਲਈ ਸਾਰੀ ਗੱਲਬਾਤ ਪਾਕਿਸਤਾਨ ਸਰਕਾਰ ਨਾਲ ਵੀ ਕੀਤੀ ਜਾਵੇਗੀ ਤੇ ਪਾਕਿਸਤਾਨ ਐਮਬੈਸੀ ਦੇ ਵਿੱਚ ਵੀ ਜਿਹੜਾ ਭੇਜਿਆ ਜਾਵੇ ਸਬ ਕਮੇਟੀ ਬਣਾ ਕੇ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਮੰਨਨ ਸਾਹਿਬ, ਚੀਫ ਸੈਕਟਰੀ ਸਾਹਿਬ ਨੇ ਦੱਸਤੀ ਸਾਰੀ ਗੱਲ। ਗੱਲ ਇਹੋ ਹੀ, ਜਿੰਨੇ ਅਸੀਂ ਉਹਨੇ ਮੰਗਦੇ ਨੇ ਅਸੀਂ ਉਹਨਾਂ ਹੀ ਭੇਜੀਏ। ਸੰਗਤ ਜਿਹੜੀ ਬਹੁਤੀ ਖਰਾਬ ਹੁੰਦੀ, ਐਲੀਗੇਸ਼ਨ ਜਿਹੜਾ ਸਾਡੇ ਸਾਡੇ ਤੇ ਲਾਉਂਦੇ ਨੇ ਵੀ ਸਾਡੇ ਲੱਗੇ ਨਹੀਂ ਜਾਂ ਤੁਸੀਂ ਲਵਾਏ ਨਹੀਂ। ਸਾਡਾ ਕੋਈ ਵੀ ਉੱਥੇ ਰੋਲਦਾ ਨਹੀਂ, ਅਸੀਂ ਤਾਂ ਉੱਥੇ ਆਪਣੇ ਮੈਸੀ ਨੂੰ ਭੇਜ ਦਈਦੇ। ਮੈਸੀ ਦੀ ਮਰਜ਼ੀ, ਲਾਉਣ ਚਾਹੇ ਨਾ ਲਾਉਣ ਜਾਂ ਘੱਟ ਕਰਨ, ਪਰ ਫੇਰ ਵੀ ਉਹ ਸਰਕਾਰ ਨਾਲ, ਜਿੱਦਾਂ ਪ੍ਰਧਾਨ ਜੀ ਨੇ ਵੀ ਐਕਟਰ 'ਚ ਗੱਲ ਕੀਤੀ ਹੈ, ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨੀ, ਮੈਂ ਜਿੱਦਾਂ ਇਹਨਾਂ ਕਹਿ ਦਿੱਤਾ ਮੰਨਨ ਸਾਹਿਬ ਹੋਣਾ ਉੱਥੇ ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ। ਮੈਂ ਕਹਿੰਦਾ ਇਦਾਂ ਗੱਲ ਕਰਨਾ ਹੀ ਚਾਹੀਦੀ ਉਹ ਸਰਕਾਰ ਨਾਲ, ਸਾਡੇ ਜਿਹੜੇ ਲੋਕੀ ਸ਼ਰਧਾਲੂ ਨੇ ਉਹ ਖੱਜਲ ਖਰਾਬ ਨਾ ਹੋਣ। ਮੈਂ ਤੇ ਅਤੀ ਧੰਨਵਾਦੀ ਹਾਂ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਦਾ, ਜਿਹਨੇ ਮੈਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇੱਥੋਂ ਦੇ ਜਥੇ ਦੀ ਅਗਵਾਈ ਕਰਨ ਵਾਸਤੇ ਮਤਲਬ ਤੋਰਿਆ, ਤੋਰਨ ਲੱਗੇ ਨੇ। ਮੈਂ ਅਤੀ ਧੰਨਵਾਦੀ ਹਾਂ ਚੀਫ ਸੈਕਟਰੀ ਸਾਹਿਬ ਦਾ ਵੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਮੈਂ ਅਤੀ ਧੰਨਵਾਦੀ ਹਾਂ ਸਰਦਾਰ ਸਤਵੀਰ ਸਿੰਘ ਜੀ ਦਾ, ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਹੀ ਧੰਨਵਾਦ ਕਰਦਾ ਜਿਹੜਾ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ। ਇਸ ਮਾਣ ਦੇ ਮੈਂ ਕਾਬਲ ਨਹੀਂ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀ ਬਖਸ਼ਣ। ਗੁਰੂ ਮਹਾਰਾਜ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਨੇ ਜਿਹੜੇ ਤਰੀਕੇ ਨਾਲ ਖੋਲ।
ਇੱਕ ਮਿੰਟ ਵੇਟ ਕਰੋ। ਜੈਕਾਰਾ ਜਿਹੜਾ ਜੱਥਾ ਹੈ, ਉਹ ਰਵਾਨਾ ਹੋਣ ਜਾ ਰਿਹਾ, ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਖੁਸ਼ੀ ਹੋ ਰਹੀ ਹੈ ਨਾ, ਇਹਦਾ ਪ੍ਰਗਟਾਵਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਰੋਜ਼ ਅਰਦਾਸ ਕਰਦੇ ਗੁਰੂ ਨਾਨਕ ਸਾਹਿਬ ਕਿ ਨਨਕਾਣਾ ਸਾਹਿਬ ਦਰਸ਼ਨ ਦੇ ਸਾਰੇ ਬਖਸ਼ੇ ਜਾਣ। ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਮੈਂ ਚੌਥੀ ਵਾਰੀ ਦਰਸ਼ਨ ਕਰਨ ਜਾ ਰਿਹਾ ਹਾਂ। ਜਿੰਨੀ ਵਾਰੀ ਜਾ ਰਿਹਾ, ਹਰ ਵਾਰ ਹੁੰਦਾ ਕਿ ਦੁਬਾਰਾ ਫੇਰ ਆਵਾਂ ਮੈਂ ਦਰਸ਼ਨ ਕਰਨ। ਹਾਂਜੀ।
ਇਸ ਵਾਰ ਕੋਈ ਖਾਸ ਅ, ਜਿਹੜਾ ਸੌਗਾਤ ਇੱਥੋਂ ਲੈ ਕੇ ਆਓਗੇ ਜੀ ਇਸ ਵਾਰ?
ਖਾਸ ਸੁਗਾਤ ਉੱਥੇ ਸਾਰਾ ਆਪਣਾ ਜੇ ਆਪਣਾ ਪੰਜਾਬੀਆਂ ਦੀ ਜਗ੍ਹਾ ਪੰਜਾਬੀ ਜੁੱਤੀ ਮੰਗਦੇ ਨੇ ਕਿ ਪੰਨੇ ਵਾਲੀ ਜੁੱਤੀ ਲੈ ਕੇ ਆਓ ਜੀ, ਪੰਨੇ ਵਾਲੀ ਜੁੱਤੀ ਬੜੀ ਮਸ਼ਹੂਰ ਹੁੰਦੀ ਹੈ ਉੱਥੋਂ ਦੀ। ਹਾਂਜੀ।
ਤੇ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਜਾ ਰਹੇ ਹੋ, ਕਿੰਨੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਕਿ ਇਸ ਵਾਰ ਵੀਜ਼ਾ ਫੇਰ ਲੱਗਾ?
ਇਸ ਵਾਰ ਜਦੋਂ ਵੀਜ਼ਾ ਲੱਗਾ ਤੇ ਮਨ 'ਚ ਇੰਨਾ ਖੁਸ਼ੀ ਹੈ ਕਿ ਤਾਂ ਦੱਸ ਨਹੀਂ ਸਕਦੇ ਤੁਹਾਨੂੰ ਕਿ ਇੰਨਾ ਹਰ ਵੇਲੇ ਜਦੋਂ ਦਰਸ਼ਨ ਕਰੀਏ, ਹਰ ਵਾਰ ਜਾਈਦਾ, ਬਸ ਮਨ ਕਹਿੰਦਾ ਦੁਬਾਰਾ ਫੇਰ ਜਾਈਏ। ਬਸ ਕਿ ਬਾ- ਸਰਕਾਰਾਂ ਨੂੰ ਬੇਨਤੀ ਕਰਾਂਗੇ ਅਸੀਂ ਕਿ ਬਾਰਡਰ ਖੋਲ੍ਹੇ ਜਾਣ, ਕਿ ਸੰਗਤਾਂ ਨੂੰ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਧਰਤੀ ਸ੍ਰੀ ਗੁਰੂ ਨਾਨਕ ਸਾਹਿਬ ਨਨਕਾਣਾ ਸਾਹਿਬ ਜੀ ਵਿਖੇ ਅੱਜ ਦਰਸ਼ਨ ਦੀਦਾਰੇ ਜਾਣ ਕਰਨ ਦਾ ਸੁ- ਸੁਭਾਗ ਪ੍ਰਾਪਤ ਹੋਇਆ ਜੀ। ਮੈਂ ਸਭ ਸੰਗਤਾਂ ਨੂੰ ਇਸ ਪਾਵਨ ਤੇ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਸੁਖਵਿੰਦਰ ਕੌਰ ਜੀ, ਜ਼ਿਲ੍ਹਾ ਪਟਿਆਲਾ, ਪਿੰਡ ਲਗੜੋਈ ਤੋਂ ਜੀ। ਆਪਾਂ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਆਪਾਂ ਨੂੰ ਵੀਜ਼ਾ ਮਿਲ ਗਿਆ ਜੀ, ਆਪਾਂ ਬਹੁਤ ਖੁਸ਼ ਹਾਂ ਜੀ।
ਕਿਹੜੀ ਕਿਹੜੀ ਜਗ੍ਹਾ ਜਾ ਰਹੇ ਜੀ?
ਉਹ ਤਾਂ ਜੀ ਹੁਣ ਕਮੇਟੀ ਵਾਲਿਆਂ ਨੂੰ ਪਤਾ, ਆਪਾਂ ਨੂੰ ਉਹ ਨਹੀਂ ਪਤਾ। ਨਨਕਾਣਾ ਸਾਹਿਬ, ਪੰਜਾ ਸਾਹਿਬ।
ਪਹਿਲੀ ਵਾਰੀ ਜਾ ਰਹੇ?
ਪਹਿਲੀ ਵਾਰ ਜਾ ਰਹੇ ਹਾਂ, ਹਾਂਜੀ।
ਕਿੰਨੀ ਖੁਸ਼ੀ ਹੋਈ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਸਰ, ਧੰਨਵਾਦ।
ਜਿਨ੍ਹਾਂ ਦੇ ਵੀਜ਼ੇ ਕੱਟੇ ਗਏ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਅਸੀਂ ਕਹਿੰਦੇ ਆ ਵੀ ਸਭ ਨੂੰ ਦਰਸ਼ਨ ਕਰਨ ਦਾ ਵੇਲਾ ਦਿੱਤਾ ਜਾਵੇ, ਸਭ ਨੂੰ ਵੀਜ਼ੇ ਦੇਣੇ ਚਾਹੀਦੇ ਨੇ ਜੀ। ਸਾਰੇ ਸਭ ਨੂੰ ਤੜਫ ਹੈਗੀ ਆ ਵੀ ਅਸੀਂ ਉਧਰਲੇ ਸਥਾਨਾਂ ਦੇ, ਅਸਲ ਸਥਾਨ ਤਾਂ ਆਪਣੇ ਉਧਰ ਪਾਕਿਸਤਾਨ ਚ ਰਹਿ ਗਏ ਨੇ ਜੀ। ਸਾਰੇ ਗੁਰਧਾਮਾਂ ਦੇ ਸਭ ਨੂੰ ਦਰਸ਼ਨ ਕਰਨ ਦੇ ਵੇਲਾ ਦੇਣਾ ਚਾਹੀਦਾ ਜੀ ਵਕਤ ਤੇ।
ਵੀਜ਼ੇ
ਮੇ- ਮੇਰੇ ਘਰ ਵਾਲੇ ਦਾ ਵੀਜ਼ਾ ਕੱਟਿਆ ਗਿਆ ਜੀ, ਮੈਨੂੰ ਵੀਜ਼ਾ ਮਿਲਿਆ। ਸਭ ਨੂੰ ਵੀਜ਼ੇ ਮਿਲਣੇ ਚਾਹੀਦੇ ਨੇ ਜੀ। ਜਿਹੜੇ ਬਾਰਡਰ ਨੇ, ਬਾਰਡਰ ਹੀ ਖੁੱਲ ਜਾਣੇ ਚਾਹੀਦੇ ਨੇ। ਆਪਾਂ ਤਾਂ ਉਹੀ ਅਰਦਾਸ ਬੇਨਤੀ ਕਰਾਂਗੇ ਸਰ। ਹਰਦਾ ਉਹੀ ਕਹਿ ਰਹੇ ਹਾਂ ਜੀ, ਸਰਕਾਰ ਨੂੰ ਉਹੀ ਬੇਨਤੀ ਹੈ ਵੀ ਜਿਹੜੇ ਬਾਰਡਰ ਨੇ ਖੁੱਲ ਜਾਣੇ ਚਾਹੀਦੇ ਨੇ ਜੀ, ਦੋਨੇ ਦੇਸ਼ ਇੱਕ ਮਿੱਕ ਹੋ ਕੇ ਭਾਈ ਅਹ, ਬਣ ਕੇ ਰਹਿਣ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਵਾਰ ਵੀ ਗੁਰਪੁਰਬ ਤੇ ਜਿਹੜਾ ਜਥਾ ਜਾ ਰਿਹਾ, ਉਸ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਦੀ ਡਿਊਟੀ ਲੱਗੀ ਆ ਅੰਮ੍ਰਿਤ ਸੰਚਾਰ ਦੇ ਵਿੱਚ। ਸੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਇਸ ਵੇਲੇ ਜਥੇ ਦੀ ਰਵਾਨਗੀ ਦੇ ਨਾਲ ਜਾ ਰਹੇ ਨੇ। ਸੋ ਸਾਰਿਆਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤੇਈ ਤਰੀਕ ਨੂੰ ਜੀ, ਤੇਈ ਨਵੰਬਰ ਨੂੰ ਵਾਪਸੀ ਹੈ। ਅ, ਇੱਥੇ ਹੀ ਵਾਪਸੀ ਅ, ਬਾਘਾ ਰਾਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਤੇ ਦੱਸ ਦਈਏ ਕਿ ਅੱਜ ਖਾਸ ਤੌਰ ਦੇ ਉੱਤੇ ਜੋ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਅ, ਜੋ ਇੱਕ ਵਿਸ਼ੇਸ਼ ਜੱਥਾ ਪਾਕਿਸਤਾਨ ਵਿਖੇ ਰਵਾਨਾ ਅ, ਜਿਹੜਾ ਹੋਣਾ, ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅ, ਜਿੱਥੇ ਅ, ਜੋ ਅ, ਸ਼੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਕਾਫੀ ਜ਼ਿਆਦਾ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਸ਼ਰਧਾ ਭਾਵ ਦੇ ਨਾਲ ਅ, ਜੋ ਇਹ ਗੁਰਪੁਰਬ ਆ ਸੰਗਤਾਂ ਵੱਲੋਂ ਮਨਾਇਆ ਜਾਣਾ ਹੈ। ਤਾਂ ਉੱਥੇ ਦੱਸ ਦਈਏ ਕਿ ਬਾਈ ਸੌ ਚੁਤਾਲੀ ਸ਼ਰਧਾਲੂਆਂ ਦੇ ਜਿਹੜੇ ਵੀਜ਼ੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਅ, ਪਾਕਿਸਤਾਨ ਅੰਬੈਸੀ ਨੂੰ ਜਿਹੜੇ ਭੇਜੇ ਗਏ ਸੀਗੇ, ਜਿਸ ਦੇ ਵਿੱਚੋਂ ਅ, ਸਿਰਫ ਅ, ਸੱਤ ਸੌ ਤਰੇਹਠ ਸ਼ਰਧਾਲੂ ਜਿਹੜੇ ਹੈਗੇ ਨੇ ਉਹਨਾਂ ਦੇ ਵੀਜ਼ੇ ਅਪਲਾਈ ਹੋਏ ਨੇ ਤੇ ਚੌਦਾਂ ਸੌ ਇਕਿਆਸੀ ਸ਼ਰਧਾਲੂਆਂ ਦੇ ਵੀਜ਼ੇ ਜਿਹੜੇ ਨਹੀਂ ਲੱਗੇ, ਜਿਸ ਤੋਂ ਬਾਅਦ ਕਿ ਸੰਗਤਾਂ ਦੇ ਮਨਾਂ ਦੇ ਵਿੱਚ ਭਾਰੀ ਰੋਸ਼ ਵੇਖਣ ਨੂੰ ਮਿਲਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਅ, ਜੋ ਪਾਕਿਸਤਾਨ ਵਿਖੇ ਜਾਣ ਵਾਸਤੇ ਬਿਲਕੁਲ ਤਿਆਰ ਨੇ। ਤਾਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਅ, ਜੱਥਾ ਆ ਉਹ ਕੁਝ ਸਮੇਂ ਦੇ ਵਿੱਚ ਜਿਹੜਾ ਰਵਾਨਾ ਕਰ ਦਿੱਤਾ ਜਾਣਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਸ਼- ਅ, ਜੋ ਪਾਕਿਸਤਾਨ ਵਿਖੇ ਜੱਥੇ ਦੀ ਜਿਹੜੀ ਰਵਾਨਗੀ ਉਹ ਕਰ ਦਿੱਤੀ ਗਈ ਆ। ਤਾਂ ਅ, ਚੌਦਾਂ ਸੌ ਇਕਿਆਸੀ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਵੀਜ਼ੇ ਨਹੀਂ ਲੱਗੇ, ਤਾਂ ਸੱਤ ਸੌ ਤਰੇਹਠ ਸ਼ਰਧਾਲੂਆਂ ਦੇ ਵੀਜ਼ੇ ਲੱਗੇ ਨੇ। ਤਾਂ ਜਿਸ ਤੋਂ ਬਾਅਦ ਸ਼ਰਧਾਲੂ ਅ, ਜੇ ਆਪਾਂ ਗੱਲ ਕਰ ਲਈਏ ਕਿ ਸੰਗਤਾਂ ਦੇ ਵਿੱਚ ਅ, ਜੋ ਕਾ- ਅ, ਕਾਫੀ ਭਾਰੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ। ਤਾਂ ਹੁਣ ਸੰਗਤਾਂ ਗੁਰੂ ਘਰ ਵਿਖੇ ਜਾਣਗੀਆਂ, ਪਾਕਿਸਤਾਨ ਵਿਖੇ ਵੱਖ-ਵੱਖ ਗੁਰੂ ਧਾਮਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਅ, ਜੋ ਵਾਪਸੀ ਭਾਰਤ ਪੁੱਜਣਗੀਆਂ। ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ, ਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਅੱਜ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵੇਖਣ ਨੂੰ ਉਹ ਮਿਲਿਆ। ਕੈਮਰਾਮੈਨ ਸਦੀਕ ਕੁਮਾਰ ਤੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।